ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਈ ਮੈਂ ਗੱਲ ਪਹਿਲੀ ਤਾਂ ਕਰਨੀ ਚਾਹੂੰਗਾ ਜਿਹੜੀ ਖੰਡੇਬਾਦ ਦੇ ਵਿੱਚ ਇੱਕ ਕਤਲ ਹੋਇਆ ਲੜਕੀ ਦਾ। ਮੈਂ ਬਈ ਉਹਦਾ ਭਰਾ ਬੋਲਦਾ ਹਾਂ ਉਸ ਲੜਕੀ ਦਾ। ਬਾਈ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਮੇਰੀ ਭੈਣ ਨੇ ਕੋਈ ਗਲਤ ਕਦਮ ਚੱਕਿਆ ਤਾਂ ਉਹਦੀ ਸਜ਼ਾ ਉਹਨੂੰ ਮਿਲ ਚੁੱਕੀ ਹੈ, ਕਿਉਂਕਿ ਕੋਈ ਵੀ ਮਰਦ ਨਹੀਂ ਚਾਹੂਗਾ ਬਾਈ ਵੀ ਉਹਦੀ ਜਨਾਨੀ ਨਜਾਇਜ਼ ਹੋਵੇ, ਨਾ ਹੀ ਕੋਈ ਦੇਖ ਸਕੂਗਾ। ਦੂਜੀ ਗੱਲ ਇਹ ਹੈ ਬਾਈ ਜੀ, ਜਦੋਂ ਪ੍ਰਾਹੁਣੇ ਨੇ, ਕੁਲਦੀਪ ਸਿੰਘ ਨੇ, ਮੇਰੇ ਜੀਜੇ ਨੇ ਉਸ ਦਾ ਕਤਲ ਕੀਤਾ, ਉਸ ਦੇ ਕਤਲ ਹੋਣ ਤੋਂ ਬਾਅਦ ਉਹਨੇ ਵੀਡੀਓ ਪਾਈ ਹੈ। ਉਹ ਵੀਡੀਓ ਦੇ ਵਿੱਚ ਉਹਨੇ ਇਹ ਨਹੀਂ ਕਿਹਾ ਹੈਗਾ ਵੀ ਇਹ ਨਜਾਇਜ਼ ਸੀ ਤਾਂ ਕਰਕੇ ਮੈਂ ਇਹਨੂੰ ਮਾਰਤਾ। ਤੀਜੀ ਗੱਲ ਬਾਈ ਜੀ ਇਹ ਆਉਂਦੀ ਹੈ, ਉਹ ਜਿਹੜੇ ਦੋਸ਼ ਲਾ ਰਹੇ ਨੇਗੇ ਉਹਦੇ ਘਰ ਦੇ, ਉਹਦੀ ਮੁੰਡੇ ਦੀ ਮਾਂ ਤੇ ਉਹਦੇ ਚਾਚਾ ਜੀ ਜਾਂ ਉਹਦੇ ਹੋਰ ਪਰਿਵਾਰ ਮੈਂਬਰ, ਪਰਿਵਾਰਕ ਮੈਂਬਰ ਨੇ ਜਿਹੜੇ, ਉਹ ਦੋਸ਼ ਲਾ ਰਹੇ ਨੇ ਉਹ ਕੁੜੀ ਤੇ ਵੀ ਉਹ ਨਜਾਇਜ਼ ਸੀ। ਕਿਉਂਕਿ ਬਾਈ ਜੀ ਮੈਂ ਵੀ ਸੱਚਾ ਸੁੱਚਾ ਇਨਸਾਨ ਹੈ, ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਵਾਲਾ ਬੰਦਾ ਮੈਂ। ਚੁੱਪ ਰਹਿ ਕੇ ਮੈਂ ਵੀ ਜੀ ਨਹੀਂ ਸਕਦਾ ਸੀਗਾ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਚੁੱਪ ਰਹਿ ਕੇ ਮੈਥੋਂ ਜੀ ਨਹੀਂ ਹੋਣਾ ਸੀ। ਚੌਥੀ ਗੱਲ ਬਾਈ ਜੀ ਇਹ ਹੈ, ਜਿਹੜੀ ਮੇਰੇ ਕੋਲ ਇੱਕ ਲਿਖਤ ਆਈ ਹੈ, ਉਹ ਲਿਖਤ ਦੇ ਵਿੱਚ ਆਇਆ ਹੈਗਾ ਕਿ ਤਿੰਨ ਲੱਖ ਸੰਤਾਲੀ ਹਜ਼ਾਰ ਪੰਜ ਸੌ ਰੁਪਏ ਦਾ ਕੁਲਦੀਪ ਸਿੰਘ ਨੂੰ ਲਵਪ੍ਰੀਤ ਸਿੰਘ ਸਨ ਆਫ ਹਰਵਿੰਦਰ ਸਿੰਘ ਵਾਸੀ ਭੁਟਾਲ ਕਲਾਂ ਨੇ ਵੱਖ-ਵੱਖ ਦੁਕਾਨਾਂ ਤੋਂ ਸਮਾਨ ਦਵਾ ਕੇ ਜ਼ਿੰਮੇਵਾਰੀ ਲਈ। ਬਾਈ ਜੀ, ਜਦੋਂ ਤੋਂ ਸਮਾਨ ਦਵਾ ਰਿਹਾ ਸੀ ਮਕਾਨ ਪਾਉਣ ਵਾਸਤੇ, ਉਸ ਵਕਤ ਇਹਨਾਂ ਨੂੰ ਇਹ ਨਹੀਂ ਦਿਖਿਆ ਹੈਗਾ ਵੀ ਇਹ ਬੰਦੇ ਨਜਾਇਜ਼ ਨੇ। ਸਾਰਾ ਪਰਿਵਾਰ ਬਾਈ ਜੀ ਚੁੱਪ ਕਰਕੇ ਬਸ ਇਹੀ ਦੇਖਦਾ ਰਿਹਾ ਵੀ ਮਕਾਨ ਬਣਨ ਤੋਂ ਵਧੀਆ। ਪਰਿਵਾਰ ਦੇ ਕਿਸੇ ਬੰਦੇ ਦੇ ਅੰਦਰ ਇਹ ਗੈਰਤ ਨਹੀਂ ਜਾਗੀ ਹੈਗੀ ਵੀ ਯਾਰ ਤੁਸੀਂ ਇਹ ਕੀ ਕਰ ਰਹੇ ਹੋ। ਕੋਈ ਨਾ ਕੋਈ ਤਾਂ ਮਰਦ ਹੋਊਗਾ ਹੀ ਉਹਨਾਂ ਦੇ ਪਰਿਵਾਰ ਦੇ ਵਿੱਚ।
ਕਦੇ ਤਿੰਨ ਸਾਲ ਕਹਿੰਦੇ ਨੇ ਵੀ ਤਿੰਨ ਸਾਲ ਹੋ ਗਏ ਇਹਨਾਂ ਨੂੰ ਘਰੇ ਆਉਂਦਿਆਂ ਨੂੰ, ਕਦੇ ਇਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਵਿੱਚ ਕਿਸੇ ਪੰਚਾਇਤ ਕੋਲੇ, ਕੋਈ ਥਾਣੇ ਦੇ ਵਿੱਚ ਕਦੇ ਐਫ ਆਈ ਆਰ ਕੀਤੀ? ਉਹ ਤੋਂ ਬਾਅਦ ਦੀ ਗੱਲ ਇਹ ਹੈ ਬਾਈ ਜੀ, ਜਦੋਂ ਉਹਨੂੰ ਪਤਾ ਸੀ ਵੀ ਮੇਰੀ ਜਨਾਨੀ ਗਲਤ ਹੈ, ਉਹ ਬਾਈ ਜੀ ਕਿਉਂ ਤਿੰਨ ਤਿੰਨ ਮਹੀਨੇ ਛੱਡ ਕੇ ਮਸ਼ੀਨ ਤੇ ਚਲਿਆ ਜਾਂਦਾ ਸੀ? ਸੋਚਣ ਵਾਲੀਆਂ ਗੱਲਾਂ ਨੇ ਨਾ ਇਹ। ਉਹ ਤੋਂ ਬਾਅਦ ਦੀ ਗੱਲ ਆ, ਉਹ ਲੜਕੀ ਦੋ ਤਿੰਨ ਸਾਲ ਮੇਟ ਬਣਾ ਕੇ ਰੱਖੀ ਗਈ ਹੈ ਉਹ ਪਿੰਡ ਦੀ। ਉਹ ਪਿੰਡ ਦੇ ਵਾਸੀਆਂ ਨੇ ਮੇਟ ਬਣਾਈ ਹੋਣੀ, ਉਹ ਕੋਈ ਹੋਰ ਤਾਂ ਕਿਤੋਂ ਬਣਾਈ ਨਹੀਂ ਹੋਣੀ ਮੇਟ। ਤੁਹਾਡੇ ਪਿੰਡ ਦੇ ਸਾਰੇ ਬੰਦਿਆਂ ਅੰਦਰ ਕਿਸੇ ਅੰਦਰ ਇਹ ਗੈਰਤ ਨਹੀਂ ਜਾਗੀ ਵੀ ਯਾਰ ਜਨਾਨੀ ਗਲਤ ਹੈ ਇਹ, ਆਪਾਂ ਇਹਨੂੰ ਮੇਟ ਬਣਾ ਕੇ ਆਪਣੇ ਬੱਚਿਆਂ ਨੂੰ ਇਹਦੇ ਨਾਲ ਕੰਮ ਤੇ ਭੇਜਿਆ ਕਰਾਂਗੇ। ਇਹ ਵੀ ਗੱਲ ਸੋਚਣ ਵਾਲੀਆਂ ਨਾ। ਇਹ ਉਹਦੇ ਉੱਪਰ ਇਲਜ਼ਾਮ ਉਹਦੇ ਮਰਨ ਤੋਂ ਬਾਅਦ ਲੱਗਦੇ ਨੇ। ਠੀਕ ਹੈ, ਮੈਂ ਉਹਦੇ ਕੋਲੇ ਨਹੀਂ ਆਉਂਦਾ ਜਾਂਦਾ ਸੀ ਕਿਉਂਕਿ ਇਹਨਾਂ ਦੀ ਜਿਹੜੀ ਲਵ ਮੈਰਿਜ ਹੋਈ ਸੀ ਮੈਂ ਉਹਦੇ ਖਿਲਾਫ ਸੀ, ਮੈਂ ਉਹਦੇ ਹੱਕ 'ਚ ਨਹੀਂ ਸੀਗਾ। ਪਰ ਮੇਰੇ ਡੈਡੀ, ਮੇਰੀਆਂ ਭੈਣਾਂ, ਮੇਰੇ ਘਰ ਵਾਲੀ, ਮੇਰੇ ਬੱਚੇ ਤਾਂ ਉਹਦੇ ਕੋਲੇ ਆਉਂਦੇ ਜਾਂਦੇ ਸੀ। ਮੇਰਾ ਸੀ ਗੁੱਸਾ ਉਹਦੇ ਨਾਲ। ਠੀਕ ਹੈ, ਉਹਨੇ ਕਤਲ ਕਰਤਾ, ਉਹ ਤਾਂ ਫੈਸਲਾ ਦੇਣਾ ਕੋਰਟ ਦੇ ਹੱਥ 'ਚ ਹੋਊਗਾ ਨਾ ਵੀ ਉਹਨੇ ਕਿਸ ਵਜ੍ਹਾ ਤੋਂ ਕੀਤਾ, ਕਿਉਂ ਕੀਤਾ। ਦੂਜੇ ਦੂਜੇ ਦਿਨ ਹੀ ਇਹਨਾਂ ਦੇ ਪਰਿਵਾਰ ਦੇ ਮੈਂਬਰ ਪੱਤਰਕਾਰ ਨੂੰ ਬੁਲਾ ਕੇ ਵੀਡੀਓ ਪਵਾਉਂਦੇ ਨੇਗੇ ਕਿ ਉਹ ਨਜਾਇਜ਼ ਸੀ। ਯਾਰ ਕੁਛ ਤਾਂ ਸ਼ਰਮ ਕਰੋ। ਹਾਂ, ਅਗਰ ਇਹਦੇ ਉੱਪਰ ਇਹ ਦੋਸ਼ ਲਾਏ ਹੋਏ ਸੱਚ ਨੇ ਤਾਂ ਮੈਂ ਵੀ ਜੱਜ ਸਾਹਿਬ ਸਾਹਮਣੇ ਬੇਨਤੀ ਕਰੂੰਗਾ ਕਿ ਇਹਦੀ ਕੁਲਦੀਪ ਸਿੰਘ ਦੀ ਸਜ਼ਾ ਜਿਹੜੀ ਘੱਟ ਤੋਂ ਘੱਟ ਕਰੀ ਜਾਵੇ, ਤਾਂ ਜੋ ਇਹ ਬਾਹਰ ਆ ਕੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਰ ਸਕੇ। ਅਗਰ ਇਹਨਾਂ 'ਚ ਕਲੇਸ਼ ਰਹਿਣ ਲੱਗਿਆ ਸੀਗਾ ਕਿਸ ਗੱਲ ਤੋਂ? ਨਸ਼ੇ ਤੋਂ। ਚਿੱਟੇ ਦਾ ਆਦੀ ਹੋ ਗਿਆ ਸੀ ਉਹ, ਸਿਗਨੇਚਰ ਕੈਪਸੂਲ ਉਹ ਖਾਣ ਲੱਗ ਗਿਆ ਸੀ, ਜਿਹਦੇ ਵਿੱਚ ਉਹ F I R woman cell ਨੂੰ ਵੀ ਲਿਖਦੀ ਹੈ ਤੇ ਉਹਦੇ ਵਿੱਚ ਇਹਨੇ ਲਿਖਿਆ ਵੀ ਹੋਇਆ ਬਕਾਇਦਾ ਇਹ ਗੱਲਾਂ ਕਿ ਉਹ ਨਸ਼ੇ ਦਾ ਆਦੀ ਹੈ ਜੀ, ਸਾਰਾ ਸੀਜ਼ਨ ਦੇ ਪੈਸਾ ਉਹ ਆਪਦੇ ਨਸ਼ੇ 'ਚ ਹੀ ਉਡਾ ਦਿੰਦਾ। ਸੋ ਇਹ ਗੱਲਾਂ ਬਾਈ ਜੀ ਕੋਈ ਮੇਲ ਖਾਣ ਵਾਲੀਆਂ ਤਾਂ ਨਹੀਂ ਹੈਗੀਆਂ, ਪਰ ਫਿਰ ਵੀ ਜੇ ਤੁਹਾਡਾ ਪਿੰਡ ਬਾਈ ਖੰਡੇਬਾਦ ਪਿੰਡ ਇਹ ਮੰਨਦਾ ਵੀ ਉਹ ਯਾਰ ਗਲਤ ਸੀਗੀ, ਤਾਂ ਉਹਦੀ ਸਜ਼ਾ ਉਹਨੂੰ ਮਿਲ ਚੁੱਕੀ ਹੈ। ਅਗਰ ਫਿਰ ਵੀ ਤੁਹਾਡਾ ਪਿੰਡ ਉਹਦੇ ਆਪਦੇ ਪਿੰਡ ਦੇ ਦੇਖ ਆਪਦੇ ਪਿੰਡ ਨੂੰ ਦੇਖਦੇ ਹੋਏ ਇਹ ਗੱਲ ਕਹਿੰਦੇ ਨੇ ਕਿ ਯਾਰ ਆਪਾਂ ਨਾ ਕੀ ਆਪਣੇ ਪਿੰਡ ਦਾ ਮਸਲਾ ਹੈ, ਵੀ ਹਾਂਜੀ ਉਹ ਕਹਿੰਦਾ ਨੇ ਵੀ ਉਹ ਜਨਾਨੀ ਗਲਤ ਸੀਗੀ, ਫਿਰ ਉਹ ਉਹਦਾ ਸ਼ਰਾਫ ਨਾ ਬਾਈ ਉਹਦੇ ਬੱਚਿਆਂ ਦਾ ਸ਼ਰਾਫ ਤੁਹਾਡੇ ਸਾਰੇ ਪਿੰਡ ਨੂੰ ਭੁਗਤਣਾ ਪੈਣਾ। ਇਹ ਗੱਲ ਮੇਰੀ ਯਾਦ ਰੱਖਿਓ, ਔਨ ਰਿਕਾਰਡ ਇਹ ਗੱਲ ਮੈਂ ਕਹਿ ਕੇ ਜਾ ਰਿਹਾ ਬਾਈ ਜੀ। ਸ਼ਾਇਦ ਅਸੀਂ ਤਾਂ ਨਹੀਂ ਦੇਖਣਾ ਉਹਨਾਂ ਦਾ ਹਾਲ, ਉਹਨਾਂ ਦੇ ਪਰਿਵਾਰ ਦਾ ਹਾਲ ਜਾਂ ਉਹਨੂੰ ਉਹਨਾਂ ਦੇ ਹੱਕ 'ਚ ਝੂਠੀ ਗਵਾਹੀ ਦੇਣ ਵਾਲਿਆਂ ਦਾ ਹਾਲ ਤੁਸੀਂ ਇਹ ਪਿੰਡ ਦੇ ਲੋਕ ਹੀ ਦੇਖੋਗੇ ਬਾਈ। ਸੋ ਮੈਂ ਇੰਨੀ ਗੱਲ ਕਹਿੰਦਾ ਹੋਇਆ ਬਾਈ ਜੀ, ਅਗਰ ਮੈਥੋਂ ਕੋਈ ਗਲਤੀ ਗਈ ਹੋਈ ਹੈ, ਕੋਈ ਗਲਤ ਵਲਤ ਸ਼ਬਦ ਕਿਸੇ ਦੇ ਖਿਲਾਫ ਕਹੇ ਗਏ ਨੇ, ਮੈਂ ਇਸ ਗੱਲ ਦੀ ਮਾਫੀ ਵੀ ਮੰਗਦਾ ਤੇ ਮੈਂ ਇਨਸਾਫ ਦੀ ਮੰਗ ਵੀ ਰੱਖੂੰਗਾ ਫਿਰ, ਅਗਰ ਇਹ ਇਲਜ਼ਾਮ ਝੂਠੇ ਹੋਏ ਬਾਈ ਜੀ ਤਾਂ। ਅਗਰ ਇਹ ਇਲਜ਼ਾਮ ਉਹਨਾਂ ਦੇ ਲਾਏ ਹੋਏ ਸੱਚੇ ਹੋਏ ਤਾਂ ਜੋ ਉਹਦਾ ਹਾਸ਼ਰ ਹੋਣਾ ਸੀ ਉਹ ਹੋ ਗਿਆ। ਫਿਰ ਮੈਂ ਇਸ ਤੋਂ ਅੱਗੇ ਕੋਈ ਗੱਲ ਨਹੀਂ ਕਹਿਣੀ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।